ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ। ਜੇਕਰ ਕੋਈ ਚੈਨਲ ਤੇ ਨਿਊ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ ਜੀ। ਅੱਜ ਦਾ ਵਲੌਗ ਆਪਾਂ ਤੁਹਾਡੇ ਲਈ ਲੈ ਕੇ ਆ ਗਏ ਆ। ਕਈ ਵਾਰ ਕੀ ਹੁੰਦਾ ਨਾ, ਅਮ ਕਈ ਵਾਰ ਆਪਣਾ ਮਤਲਬ ਕਿਉਂਕਿ ਮੈਂ ਡੇਲੀ ਲਾਈਫ ਦੇ ਨਾਲ ਨਾਲ ਕੁਕਿੰਗ ਦੀ ਵੀਡੀਓਜ਼ ਵੀ ਅਪਲੋਡ ਕਰਦੀ ਆ। ਆਪਾਂ ਕੁਕਿੰਗ ਵੀਡੀਓਜ਼, ਟ੍ਰਿਕਸ ਵਗੈਰਾ, ਮਤਲਬ ਜਿਹੜੀ ਵੀ ਆਪਣੇ ਕੋਲ ਇਦਾਂ ਦੇ ਵਲੌਗ, ਡੇਲੀ ਲਾਈਫ ਹੋ ਗਈ, ਤਿੰਨਾਂ ਪ੍ਰਕਾਰਾਂ ਦੇ ਜਿਹੜੇ ਮੈਂ ਵਲੌਗ ਪਾ ਦਿੰਦੀ ਹਾਂ ਚੈਨਲ ਤੇ। ਸੋ ਹਨਾ, ਡੇਲੀ ਲਾਈਫ ਨਹੀਂ ਸ਼ੂਟ ਕਰ ਪਾ ਰਹੀ ਹੁੰਦੀ ਤਾਂ ਆਪਾਂ ਕੁਕਿੰਗ ਦੀ ਵੀਡੀਓ ਪਾ ਦਿੰਦੇ ਹਾਂ। ਸੋ ਬਹੁਤ ਸਾਰੇ ਵਧੀਆ ਵੀਡੀਓ ਨੂੰ ਤੁਸੀਂ ਪਿਆਰ ਦੇ ਰਹੇ ਹੋ, ਇਸੇ ਤਰ੍ਹਾਂ ਤੁਸੀਂ ਆਪਣਾ ਜਿਹੜਾ ਸਹਿਯੋਗ ਬਣਾਈ ਰੱਖੋ। ਤੇ ਅੱਜ ਆਪਾਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਨ ਲੱਗੇ ਹਾਂ ਦੇਗ ਪ੍ਰਸ਼ਾਦ। ਦੇਗ ਕਹਿੰਦੇ ਨੇ ਕਈ, ਪ੍ਰਸ਼ਾਦ ਕਹਿੰਦੇ ਨੇ। ਸੋ ਆਪਾਂ ਰੈਸਪੀ ਸ਼ੇਅਰ ਕਰਦੇ ਤੁਹਾਡੇ ਨਾਲ, ਕਿਉਂਕਿ ਅੱਜ ਕੋਈ ਦਿਹਾੜਾ ਨਹੀਂ ਹੈਗਾ। ਮਤਲਬ ਜਿਵੇਂ ਉਸ ਦਿਨ ਆਪਾਂ ਬਣਾਈ ਸੀ, ਦਸਵੀਂ ਤੇ ਬਣਾਈ ਸੀ ਨਾ, ਉਸ ਦਿਨ ਆਪਾਂ ਦਸਵੀਂ ਕਰਕੇ ਬਣਾਈ ਸੀਗੀ ਤੇ ਬਟ ਅੱਜ ਆਪਣਾ ਕੋਈ ਦਿਹਾੜਾ ਨਹੀਂ ਹੈਗਾ। ਅੱਜ ਜਸਟ ਬੱਚੇ ਦੀ ਫਰਮਾਇਸ਼ ਕਹਿ ਸਕਦੇ ਜਿਵੇਂ ਹਨਾ, ਜਬ ਦੀ ਫਰਮਾਇਸ਼ ਆਈ ਹੈ, ਫਰਮਾਇਸ਼ ਤੇ ਆਪਾਂ ਬਣਾਉਣ ਲੱਗੇ ਹਾਂ ਦੇਗ। ਉਹ ਕਹਿੰਦਾ ਮੈਂ ਦੇਗ ਹੀ ਖਾਣੀ, ਉਸ ਦਿਨ ਬਹੁਤ ਟੇਸਟੀ ਬਣੀ ਸੀ, ਕਹਿੰਦਾ ਸੇਮ ਉਸੇ ਤਰ੍ਹਾਂ ਦੀ ਬਣਾਉਣੀ ਹੈ ਮੰਮਾ। ਤੇ ਆਪਾਂ ਹੁਣ ਦੇਗ ਹੀ ਬਣਾਉਣ ਲੱਗੇ ਹਾਂ ਤੇ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ ਕਿਸ ਤਰ੍ਹਾਂ ਮੈਂ ਉਸ ਦਿਨ ਬਣਾਈ ਸੀ, ਕਿਉਂਕਿ ਉਸ ਦਿਨ ਮੈਂ ਰੈਸਪੀ ਨਹੀਂ ਦਿੱਤੀ ਸੀ। ਅੱਜ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੀ ਹਾਂ ਤੇ ਕਮੈਂਟ ਕਰਕੇ ਦੱਸਿਓ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ, ਤਾਂ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਬਹੁਤ ਸਾਰੀਆਂ ਭੈਣਾਂ ਜਿਹੜੀ ਮੇਰੀ ਰੈਸਪੀ, ਜੇਕਰ ਮੈਂ ਕੋਈ ਰੈਸਪੀ ਦਿੰਦੀ ਹੁੰਦੀ ਤਾਂ ਟਰਾਈ ਕਰਦੇ ਨੇ ਤਾਂ ਬਹੁਤ ਵਧੀਆ ਲੱਗਦਾ ਹੈਗਾ। ਸੋ ਇਸ ਤਰ੍ਹਾਂ ਹਨਾ ਵਧੀਆ ਲੱਗਦਾ, ਸਹਿਯੋਗ ਦਿੰਦੇ ਹੋ। ਤੇ ਧੁੱਪ ਬੜੀ ਕਰੜੀ ਚੜੀ ਹੋਈ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ। ਇੱਧਰ ਮੈਂ ਪਾਣੀ ਧਰਤਾ ਗਰਮ ਤੇ ਆਪਾਂ ਬਾਕੀ ਪ੍ਰੋਸੈਸ ਤਿਆਰ ਕਰਦੇ ਹਾਂ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਦੇਗ ਦੀ ਰੈਸਪੀ। ਦੇਗ ਨਾ ਹਰ ਇੱਕ ਕੋਈ, ਆਪਾਂ ਇਹ ਨਹੀਂ ਕਹਿੰਦੇ ਹਰ ਇੱਕ ਕੋਈ ਪਰਫੈਕਟ ਬਣਾਉਂਦਾ, ਜਿਵੇਂ ਹਰ ਇੱਕ ਕੋਈ ਕੁਕਿੰਗ 'ਚ ਪਰਫੈਕਟ ਨਹੀਂ ਹੁੰਦਾ, ਹਰ ਕੋਈ ਕਿਸੇ ਨਾ ਕੋਈ, ਹਰ ਇੱਕ ਵਿੱਚ ਅਲੱਗ-ਅਲੱਗ ਕਲਾ ਹੁੰਦੀ ਹੈ ਨਾ। ਸੋ ਇਹ ਵੀ ਧਰਤੀ ਆਪਾਂ ਤੇ ਆਪਾਂ ਪ੍ਰਬੰਧ ਕਰਦੇ, ਫਿਰ ਮੈਂ ਤੁਹਾਡੇ ਨਾਲ ਸਾਰੀਆਂ ਗੱਲਾਂ ਬਾਤਾਂ ਵੀ ਨਾਲ ਨਾਲ ਕਰੂੰਗੀ, ਨਾਲ ਨਾਲ ਸ਼ੇਅਰ ਕਰੂੰਗੀ ਰੈਸਪੀ। ਲਓ ਜੀ, ਇੱਧਰ ਆਪਾਂ ਆਟਾ ਲਿਆਂਦਾ, ਜਿੰਨੀ ਆਪਾਂ ਨੂੰ ਆਟੇ ਦੀ ਨੀਡ ਹੋਊਗੀ ਤੁਹਾਨੂੰ ਦੱਸੂੰਗੀ। ਲਓ ਜੀ, ਆਹ ਆਪਾਂ ਪਤਾ ਦੇਸੀ ਘਿਓ ਉਦਣ ਆਪਣਾ ਥੋੜਾ ਰੜ ਗਿਆ ਸੀ ਜ਼ਿਆਦਾ। ਲਓ ਜੀ, ਪਾਣੀ ਹਮੇਸ਼ਾ ਦੇਗ ਦੇ ਵਿੱਚ ਫਸਟ ਆਫ ਆਲ ਤਾਂ ਜਿਹੜੀ ਮੇਨ ਚੀਜ਼ ਆ, ਗਰਮ ਪਾਣੀ ਦੀ ਵਰਤੋਂ ਕਰਨੀ ਹੈ। ਜਦੋਂ ਵੀ ਦੇਗ ਬਣਾਉਣੀ, ਠੰਡਾ ਪਾਣੀ ਨਹੀਂ ਪਾਉਣਾ, ਠੰਡੇ ਪਾਣੀ ਦੇ ਨਾਲ ਗੰਢਾਂ ਬਣ ਜਾਂਦੀਆਂ ਨੇ ਆਟੇ ਦੇ, ਠੀਕ ਹੈ ਜੀ। ਸਭ ਤੋਂ ਪਹਿਲੀ ਗੱਲ ਤਾਂ ਤੁਸੀਂ ਇਹ ਯੂਜ਼ ਕਰਨਾ। ਦੂਜੇ ਨੰਬਰ ਤੇ ਤੁਸੀਂ ਦੇਸੀ ਘਿਓ ਦਾ ਯੂਜ਼ ਕਰਨਾ ਹੈਗਾ। ਵੈਸੇ ਤਾਂ ਜ਼ਿਆਦਾਤਰ ਤਾਂ ਦੇਸੀ ਘਿਓ ਹੀ ਵਰਤਣੇ ਦੇਗ ਦੇ ਵਿੱਚ, ਤਾਂ ਜਿੰਨੀ ਕੁ ਜ਼ਰੂਰਤ ਆ ਉਸ ਅਕੋਰਡਿੰਗ ਆਪਦਾ, ਕਿਉਂਕਿ ਮੈਂ ਬੇਟੇ ਦੀ ਫਰਮਾਇਸ਼ ਤੇ ਬਣਾਉਣਾ, ਸੋ ਆਪਾਂ ਉਨਾ ਕੁ ਬਣਾਉਣਾ ਹੈਗਾ ਥੋੜਾ ਜਿਹਾ।
ਲਓ ਜੀ, ਇੱਥੇ ਮੈਂ ਚਾਰ ਚਮਚੇ ਆਟਾ ਲੈ ਲਿਆ, ਠੀਕ ਹੈ ਜੀ। ਚਾਰ ਚਮਚੇ ਆਟੇ ਦੇ ਲਏ ਆ ਮੈਂ ਇੱਥੇ। ਥੋੜਾ ਜਿਹਾ ਆਟਾ ਹੋਰ ਲਵਾਂਗੇ ਆਪਾਂ, ਘਿਓ ਥੋੜਾ ਜਿਹਾ ਵੱਧ ਲੱਗ ਰਿਹਾ ਆਪਾਂ। ਬਾਹਲਾ ਤਰਤਰਾ ਜਿਹਾ ਘਿਓ ਨਹੀਂ ਰੱਖਣਾ ਕਿ ਆਪਣੇ ਹੱਥਾਂ ਨੂੰ ਚਿੰਬੜੇ ਜਾਂ ਹਨਾ, ਉਸ ਤਰ੍ਹਾਂ ਨਹੀਂ ਰੱਖਣਾ ਆਪਾਂ। ਤੇ ਆਪਾਂ ਇੱਕ ਚਮਚਾ ਆਪਾਂ ਘਿਓ ਦਾ ਹੋਰ ਪਾਤਾ ਆ। ਜਿੰਨਾ ਆਪਣਾ ਘਿਓ ਆ ਉਸ ਹਿਸਾਬ ਨਾਲ ਜਿਹੜਾ ਆਪਣਾ ਆਟਾ ਬਿਲਕੁਲ ਪਰਫੈਕਟ ਆ, ਠੀਕ ਹੈ ਜੀ। ਨਹੀਂ ਬੇਟਾ, ਮੇਰਾ ਬੇਟਾ ਥੋੜੀ ਜਿਹੀ ਕਾਹਲੀ ਕਰ ਰਿਹਾ ਆ ਤੇ ਬਟ ਲਓ ਜੀ ਬੇਟਾ ਬਣ ਰਹੀ ਹੈ ਇਹ ਤਾਂ।
ਉਹ ਤਾਂ ਦੀਆ।
ਹੈਂ, ਦੇਗ ਬਣਾ ਰਹੀ ਹਾਂ ਮੈਂ।
ਉਹ ਮੈਂ ਬੀਬੀ ਦੇ ਸਾਥੀ ਦੇਖੂਆ।
ਨਹੀਂ ਬੇਟਾ, ਇੱਥੇ ਵੇਖਣ ਵਾਲਾ ਕੰਮ ਹੀ ਹੈ ਨਹੀਂ। ਲਓ ਜੀ, ਇਸੇ ਤਰ੍ਹਾਂ ਜਿਹੜਾ ਆਪਾਂ ਆਟੇ ਨੂੰ ਬਿਲਕੁਲ ਰੈੱਡ ਕਰਨਾ, ਆਪਾਂ ਸਾੜਨਾ ਵੀ ਨਹੀਂ ਗਾ। ਜੇ ਤੁਸੀਂ ਕਹੋ ਸਾੜਨਾ, ਸਿਮ ਤੇ ਕਰ ਲਓ ਥੋੜਾ ਗੈਸ ਤੁਸੀਂ।
ਆਟਾ ਹੀ ਆ ਤਲਾ।
ਨਹੀਂ, ਆ ਬਣਾਈ ਜਾਂਦੀ ਹੈ।
ਤਲਾ ਤੇ ਨਾਲ ਕੋਲ।
ਆਟੇ ਦੀ ਦੇਗ ਹੀ ਕਿਹਾ ਸੀ ਤੁਸੀਂ ਮੈਨੂੰ ਫਿਰ ਕਿਸੇ ਦਿਨ।
ਤਲਾ ਤੇ ਨਾਲ।
ਹਾਂ, ਆਟੇ ਨਾਲ। ਅੱਜ ਆਟੇ ਦੀ ਬਣਾਉਂਦੇ ਪਏ ਆਪਾਂ। ਆਟੇ ਦੀ ਮੰਗਿਆ ਸੀ ਤੁਸੀਂ, ਕਿਹਾ ਸੀ ਗੁਰਦੁਆਰੇ ਜਿਹੜੀ ਮਿਲਦੀ ਆ, ਨਾਲੇ ਜਿਹੜੀ ਉਦਣ ਬਣਾਈ ਸੀ ਤੁਸੀਂ ਇਦਾਂ ਨਹੀਂ ਕਿਹਾ ਸੀ?
ਆਟੇ ਦੀ ਮਿਲ ਗਿਆ ਉੱਥੇ।
ਹਾਂ ਬੁੱਤੂ, ਆਟੇ ਦੀ ਉਦਣ ਜਿਹੜੀ ਬਣਾਈ ਸੀ ਆਪਾਂ ਘਰੇ, ਉਹ ਵੀ ਆਟੇ ਦੀ ਸੀ, ਬਣਾਈ ਸੀ ਨਾ ਜਿੱਦਣ ਆਪਾਂ ਦਸਵੀਂ ਸੀ। ਲਓ ਜੀ, ਇੱਧਰ ਦੇਖੋ ਆਪਣਾ ਆਟਾ ਬਿਲਕੁਲ ਦੇਖੋ, ਕਿਉਂਕਿ ਥੋੜਾ ਸੀ ਨਾ,
ਮੰਮਾ ਚਟਨੀ ਖਾਣ ਨਹੀਂ ਖਾਣੀ, ਚਟਨੀ ਚਟਨੀ ਨਹੀਂ ਖਾਣੀ।
ਲਾਲ ਲਾਲ ਭੁੱਜ। ਚੰਗਾ ਬੇਟਾ। ਲਓ ਜੀ, ਇਸ ਤਰ੍ਹਾਂ ਇਗਨੋਰ ਕਰੋ ਵਿੱਚ ਜਬ ਜਦ ਬੋਲ ਰਿਹਾ। ਦੇਖੋ ਜੀ, ਆਪਣਾ ਜਿਹੜਾ ਆਟਾ ਬਿਲਕੁਲ ਭੁੱਜ ਗਿਆ ਜਿੰਨਾ ਆਪਾਂ ਨੂੰ ਨੀਡ ਆ ਨਾ। ਇਸ ਤਰ੍ਹਾਂ ਦੀ ਆਟਾ ਨੂੰ ਆਪਾਂ ਰੈੱਡ ਰੈੱਡ ਰੱਖਣਾ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ, ਸਵਾਦ ਅਨੁਸਾਰ ਤੁਸੀਂ ਇਹਦੇ ਵਿੱਚ ਖੰਡ ਪਾ ਲਓ।
ਮੈਨੂੰ ਵੀ ਖਾ ਦੋ, ਮੈਂ ਵੀ ਖਾਣੀ ਹੈ।
ਨਹੀਂ ਬੇਟਾ, ਖੰਡ ਨਹੀਂ ਖਾਂਦੇ, ਉਹਦੇ ਵਿੱਚ ਦੇਗ ਚ ਹੈਗੀ। ਆਪਾਂ ਹੁਣ ਇਹਦੇ ਚ ਖੰਡ ਵੀ ਪਾ ਲਈ ਹੈ ਤੇ ਦੋ ਮਿੰਟ ਆਪਾਂ ਲਾ ਵੀ ਲਿਆ ਆ। ਤੇ ਹੁਣ ਆਪਣੀ ਆ ਗਈ ਵਾਰੀ ਮੇਨ ਪਾਣੀ ਪਾਉਣ ਦੀ, ਠੀਕ ਹੈ ਜੀ। ਪਾਣੀ ਹਮੇਸ਼ਾ ਪਿੱਛੇ ਹਟ ਕੇ ਪਾਉਣਾ ਹੈ, ਮਤਲਬ ਪਿੱਛੇ ਹੋ ਕੇ ਪਾਉਣਾ। ਲਓ, ਜਿੰਨੀ ਆਪਾਂ ਨੂੰ ਪਾਣੀ ਦੀ ਜ਼ਰੂਰਤ ਆ। ਜੇ ਤੁਹਾਨੂੰ ਪਾਣੀ ਘੱਟ ਲੱਗਦਾ, ਵੱਧ ਲੱਗਦਾ, ਉਹ ਤੁਸੀਂ ਆਪਣੇ ਹਿਸਾਬ ਨਾਲ ਰੱਖਣਾ ਆ।
ਮੰਮਾ ਕੱਟ ਲੈ ਲਓ।
ਇੰਨਾ ਮਿੱਠਾ ਨਹੀਂ ਖਾਈਦਾ ਬੇਟਾ। ਦੇਖੋ
ਇਹ ਪਿਆਰੀ ਮੰਮਾ।
ਦੇਖੋ ਜੀ, ਆਪਣੀ ਦੇਗ ਬਿਲਕੁਲ ਪਰਫੈਕਟ ਬਣੀ ਆ, ਤੁਸੀਂ ਦੇਖ ਸਕਦੇ ਹੋ। ਥੋੜੀ ਜਿਹੀ ਕੜਾਹੀ ਜ਼ਿਆਦਾ ਵੱਡੀ ਹੈ ਮੇਰੀ, ਇਗਨੋਰ ਕਰਿਓ। ਯਾਰ ਮੈਂ ਪਾ ਕੇ ਆਵਾਂ ਪਹਿਲਾਂ ਥੋੜਾ ਜਿਹਾ। ਲਓ ਜੀ, ਦੇਗ ਆਪਣੀ ਬਿਲਕੁਲ ਬਣ ਕੇ ਤਿਆਰ ਆ, ਤੁਸੀਂ ਦੇਖ ਸਕਦੇ ਹੋ। ਇਹਨੂੰ ਆਪਾਂ ਦੇਖਦੇ ਹਾਂ ਪਰੌਂਠੇ।
ਮੈਂ ਵੀ ਲਿਆ।
ਬਣਾਈ ਆ। ਲਓ ਜੀ।
ਆ ਵੀ ਮੇਰੀ ਆ, ਉਹ ਵੀ ਮੇਰੀ ਆ, ਉਹ ਮੇਰੀ ਆ।
ਹਾਂਜੀ।
ਖਾਹੋ।
ਲਓ ਜੀ, ਇਧਰ ਆਪਣੀ ਜਿਹੜੀ ਦੇਗ ਬਣ ਕੇ, ਦੇਖੋ, ਆਪਣੀ ਜਿਹੜੀ ਦੇਗ ਬਣ ਕੇ ਬਿਲਕੁਲ ਤਿਆਰ ਹੋ ਗਈ, ਤੁਸੀਂ ਦੇਖ ਸਕਦੇ ਹੋ।
ਮੈਂ ਮੈਨੂੰ ਦੂਜੀ ਲੈਣੀ ਆ।
ਜੇਕਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇਕਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਤੇ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ।